ਹਰ ਸਟੇਜ 'ਚ ਹਰ ਤਰ੍ਹਾਂ ਦੇ ਕੈਂਸਰ ਦਾ ਇਲਾਜ ਸੰਭਵ ਹੈ। ਨੂੰ ਖਾਣ ਪੀਣ ਆਪਣਾ ਚੇਂਜ ਕਰਨਾ ਪਊਗਾ, ਆਪਣਾ ਲਾਈਫ ਸਟਾਈਲ ਚੇਂਜ ਕਰਨਾ ਪਊਗਾ, ਤਾਂ ਜੋ ਆਪਾਂ ਇੱਕ ਮਤਲਬ ਸਿਹਤਮੰਦ ਜ਼ਿੰਦਗੀ ਜੀ ਸਕੀਏ, ਤਾਂ ਜੋ ਕੈਂਸਰ ਦਾ ਹੋਣ ਦਾ ਜਿਹੜਾ ਰਿਸਕ ਹੈ ਉਹ ਘੱਟ ਸਕੇ। ਤਾਂ early detection is the key to success.
ਤਾਂ ਕੈਂਸਰ ਪ੍ਰਤੀ ਆਪਾਂ ਲੋਕਾਂ ਦਾ ਨਜ਼ਰੀਆ ਹੋਵੇ, ਤੁਹਾਡਾ ਬਤੌਰ ਡਾਕਟਰਸ ਦਾ ਨਜ਼ਰੀਆ ਹੋਵੇ, ਉਹਦੇ 'ਚ ਕੀ ਕੀ ਚੇਂਜ ਆਉਂਦਾ ਰਿਹਾ?
ਮਰੀਜ਼ ਦੇ ਕੈਂਸਰ ਹੋਣ ਤੋਂ ਪਹਿਲੇ ਦੀ ਸਟੇਜ 'ਚ ਹੀ ਮਰੀਜ਼ ਦਾ ਕੈਂਸਰ ਡਾਇਗਨੋਸ ਕਰ ਲੈਂਦੇ ਔਰ ਉਹਨੂੰ ਟਰੀਟ ਕਰ ਦਿੰਦੇ। ਕਿ ਚਾਲੀ ਸਾਲ ਦੀ ਉਮਰ ਤੋਂ ਬਾਅਦ ਹਰ ਸਾਲ ਇੱਕ ਮੈਮੋਗ੍ਰਾਫੀ ਕਰਾਓ।
ਕਿਹੜੀ ਸਟੇਜ ਤੱਕ ਕਿਉਰੇਬਲ ਹੁੰਦੀ ਹੈ?
ਅਰਲੀ ਡਿਟੈਕਸ਼ਨ ਮਤਲਬ ਸਟੇਜ ਵਨ, ਸਟੇਜ ਟੂ ਦੇ ਵਿੱਚ ਕੈਂਸਰ ਦਾ ਸੌ ਪ੍ਰਤੀਸ਼ਤ ਇਲਾਜ ਹੋ ਜਾਂਦਾ।
ਜਿਵੇਂ ਹੈਡ ਐਂਡ ਨੈਕ ਕੈਂਸਰ ਹੈ ਤਾਂ ਇਹਦਾ ਮੋਸਟ ਕਾਮਨ ਕਾਰਨ ਜੋ ਆਪਾਂ ਕਹੀਏ ਸੱਤਰ ਅੱਸੀ ਪਰਸੈਂਟ ਜੋ ਕਾਰਨ ਹੈ, ਉਹ ਹੈਗਾ ਟੋਬੈਕੋ ਔਰ ਐਲਕੋਹਲ।
babushahi ਦੇਖ ਰਹੇ ਹੋ ਤੁਸੀਂ। ਅੱਜ ਚਾਰ ਫਰਵਰੀ ਦਾ ਦਿਨ World Cancer Day ਵਜੋਂ ਆਬਜ਼ਰਵ ਕੀਤਾ ਜਾਂਦਾ ਹੈ ਤੇ ਕੈਂਸਰ ਜਿਹਨੂੰ ਜਿਹੜੀ ਜਾਨਲੇਵਾ ਬਿਮਾਰੀ ਹੈ, ਬਹੁਤ ਇੱਕ ਡਰ ਦਾ ਮਾਹੌਲ ਹੁੰਦਾ, ਇਹਦਾ ਨਾਮ ਸੁਣ ਕੇ ਵੀ ਬਹੁਤਿਆਂ ਨੂੰ ਡਰ ਲੱਗਦਾ। ਤੇ ਇਸ ਖੇਤਰ ਵਿੱਚ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਕੀ ਕੀ ਬਦਲਾਅ ਆਇਆ ਤੇ ਕੈਂਸਰ ਪ੍ਰਤੀ ਅਵੇਅਰਨੈਸ ਦੀ ਜੇ ਆਪਾਂ ਗੱਲ ਕਰੀਏ ਤੇ ਆਪਾਂ ਨੂੰ ਕੀ ਕੀ ਪਤਾ ਹੋਣਾ ਜ਼ਰੂਰੀ ਹੈ, ਇਸ ਵਿਸ਼ੇ ਤੇ ਅਸੀਂ ਅੱਜ ਅੱਜ ਗੱਲਬਾਤ ਕਰਾਂਗੇ। ਡਾਕਟਰ ਮੁਬੀਨ ਮਿੱਤਲ ਸਾਡੇ ਨਾਲ ਮੌਜੂਦ ਨੇ, ਡਾਕਟਰ ਕਮਲਦੀਪ ਸਾਡੇ ਨਾਲ ਮੌਜੂਦ ਨੇ। ਪਾਰਕ ਗ੍ਰੇਸ਼ੀਅਨ ਹਸਪੀਟਲ ਜਿਹੜਾ ਮੋਹਾਲੀ ਦਾ, ਉੱਥੋਂ ਇਹ ਦੋਨੋਂ ਡਾਕਟਰਸ ਇੱਥੇ, ਇਹ ਦੋਵੇਂ ਉੱਥੋਂ ਦੇ ਨੇ ਤੇ ਇਹ ਸਪੈਸ਼ਲਿਸਟ ਨੇ। ਮਿੱਤਲ ਸਾਹਿਬ, ਕੀ ਕਹਿਣਾ ਚਾਹੋਗੇ, ਇੰਪੋਰਟੈਂਸ ਜਿਹੜੀ ਹੈ ਅੱਜ ਦੇ ਦਿਨ ਦੀ, ਉਹਦੇ ਬਾਰੇ ਦੱਸੋ ਕਿੰਨੀ ਕੁ ਹੈਗੀ ਹੈ ਤੇ ਕੀ ਪਤਾ ਹੋਣਾ ਚਾਹੀਦਾ ਆਮ ਲੋਕਾਂ ਨੂੰ?
ਦੇਖੋ, ਜ਼ਰੂਰਤ ਹੈ ਤਾਂ ਸਿਰਫ ਅਵੇਅਰਨੈਸ ਦੀ। ਕੈਂਸਰ ਦੇ ਟਾਈਮ ਹੁਣ ਚੇਂਜ ਹੋ ਚੁੱਕਿਆ ਹੈਗਾ, ਹੁਣ ਅੱਜ ਕੱਲ੍ਹ ਨਵੀਆਂ ਮੈਡੀਸਨਸ ਅਵੇਲੇਬਲ ਨੇ, ਹਰ ਸਟੇਜ 'ਚ ਹਰ ਤਰ੍ਹਾਂ ਦੇ ਕੈਂਸਰ ਦਾ ਇਲਾਜ ਸੰਭਵ ਹੈ। ਠੀਕ ਹੈ, ਜੇ ਆਪਾਂ ਗੱਲ ਕਰੀਏ ਪ੍ਰੀਵੈਂਸ਼ਨ ਦੀ, ਤਾਂ ਆਪਾਂ ਨੂੰ ਖਾਣ ਪੀਣ ਆਪਣਾ ਚੇਂਜ ਕਰਨਾ ਪਊਗਾ, ਆਪਣਾ ਲਾਈਫ ਸਟਾਈਲ ਚੇਂਜ ਕਰਨਾ ਪਊਗਾ, ਤਾਂ ਜੋ ਆਪਾਂ ਇੱਕ ਮਤਲਬ ਸਿਹਤਮੰਦ ਜ਼ਿੰਦਗੀ ਜੀ ਸਕੀਏ, ਤਾਂ ਜੋ ਕੈਂਸਰ ਦਾ ਹੋਣ ਦਾ ਜਿਹੜਾ ਰਿਸਕ ਹੈ ਉਹ ਘੱਟ ਸਕੇ। ਅਤੇ ਬਾਕੀ ਜੇ ਆਪਾਂ ਗੱਲ ਕਰੀਏ, ਜੇ ਬਾਈ ਚਾਂਸ ਕਿਸੇ ਪੇਸ਼ੈਂਟ ਨੂੰ ਕੈਂਸਰ ਹੋ ਜਾਂਦਾ ਤਾਂ early detection is the key to success. ਮਤਲਬ ਜਿੰਨਾ ਜਲਦੀ ਆਪਾਂ ਕੈਂਸਰ ਨੂੰ ਡਿਟੈਕਟ ਕਰਾਂਗੇ ਤਾਂ ਉਹ ਮਰੀਜ਼ ਨੋਰਮਲ ਜ਼ਿੰਦਗੀ ਜੀ ਸਕਦਾ। ਜਿਵੇਂ ਆਪਾਂ ਬ੍ਰੈਸਟ ਕੈਂਸਰ ਦੀ ਗੱਲ ਕਰੀਏ ਤਾਂ ਸਟੇਜ ਵਨ, ਸਟੇਜ ਟੂ ਦਾ ਪੇਸ਼ੈਂਟ ਇੱਕ ਸੌ ਪਰਸੈਂਟ ਨੋਰਮਲ ਜ਼ਿੰਦਗੀ ਜੀ ਸਕਦਾ ਇੱਕ ਨੋਰਮਲ ਇਨਸਾਨ ਵਾਂਗ, ਜਦਕਿ ਸਟੇਜ ਥ੍ਰੀ, ਸਟੇਜ ਫੋਰ ਦਾ ਪੇਸ਼ੈਂਟ ਵੀ ਦਵਾਈਆਂ ਨਾਲ ਵਧੀਆ ਜ਼ਿੰਦਗੀ ਆਪਣੀ ਲੰਘਾ ਸਕਦਾ ਹੈਗਾ। ਅੱਜ ਸਮਾਂ ਬਿਲਕੁਲ ਚੇਂਜ ਹੋ ਚੁੱਕਿਆ ਹੈ। ਕੀਮੋਥੈਰੇਪੀ, ਇਮਿਊਨੋਥੈਰੇਪੀ, ਟਾਰਗੇਟਡ ਥੈਰੇਪੀ, ਨਵੀਆਂ ਨਵੀਆਂ ਦਵਾਈਆਂ ਸਭ ਅਵੇਲੇਬਲ ਨੇਗੀਆਂ ਅਤੇ ਜ਼ਰੂਰਤ ਹੈ ਤਾਂ ਸਿਰਫ ਆਪਾਂ ਨੂੰ ਇੱਕ ਕੁਆਲੀਫਾਈਡ ਅਤੇ ਐਜੂਕੇਟਿਡ ਡਾਕਟਰ ਕੋਲ ਟਾਈਮਲੀ ਜਾਣ ਦੀ।
ਡਾਕਟਰ ਕਮਲਦੀਪ ਜੀ, ਤੁਸੀਂ ਦੱਸੋ ਵੀ ਅ, ਪਿਛਲੇ ਆਪਾਂ ਦੋ ਤਿੰਨ ਦਹਾਕਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਕੈਂਸਰ ਪ੍ਰਤੀ ਆਪਾਂ ਲੋਕਾਂ ਦਾ ਨਜ਼ਰੀਆ ਹੋਵੇ, ਤੁਹਾਡਾ ਬਤੌਰ ਡਾਕਟਰਸ ਦਾ ਨਜ਼ਰੀਆ ਹੋਵੇ, ਉਹਦੇ 'ਚ ਕੀ ਕੀ ਚੇਂਜ ਆਉਂਦਾ ਰਿਹਾ?
ਜਿਵੇਂ ਪਹਿਲੇ ਸਾਡੇ ਕੋਲ ਜੀ ਪੇਸ਼ੈਂਟ ਜੋ ਆਉਂਦੇ ਸੀ, ਬਹੁਤ ਐਡਵਾਂਸ ਸਟੇਜ 'ਚ ਆਉਂਦੇ ਸੀ। ਹੁਣ ਧੀਰੇ ਧੀਰੇ ਅਵੇਅਰਨੈਸ ਵੱਧ ਰਹੀ ਹੈ, ਮਰੀਜ਼ ਅੱਜ ਕੱਲ੍ਹ ਸਾਡੇ ਕੋਲ ਜਲਦੀ ਸਟੇਜ ਵਿੱਚ ਵੀ ਆ ਰਹੇ ਹੈ। ਪਹਿਲੀ ਦੂਜੀ ਸਟੇਜ ਵਿੱਚ ਵੀ ਸਾਡੇ ਕੋਲ ਮਰੀਜ਼ ਪਹੁੰਚ ਰਹੇ ਹੈ, ਤਾਂ ਉਹਨਾਂ ਦਾ ਇਲਾਜ ਸੰਭਵ ਹੋ ਪਾ ਰਿਹਾ। ਸੈਕਿੰਡ ਕਿ ਹੁਣ ਜੋ ਅਸੀਂ ਸਕਰੀਨਿੰਗ ਟੈਸਟ ਵਗੈਰਾ ਸਟਾਰਟ ਕੀਤੇ ਹੈ, ਸਰਕਾਰ ਨੇ ਵੀ ਕਾਫੀ ਸਕਰੀਨਿੰਗ ਟੈਸਟ ਵਾਸਤੇ ਸਰਕਾਰ ਅਵੇਅਰ ਕਰ ਰਹੀ ਹੈ ਲੋਕਾਂ ਨੂੰ, ਜਿਨ੍ਹਾਂ ਦੇ ਕਾਰਨ ਅਸੀਂ ਮਰੀਜ਼ ਦੇ ਕੈਂਸਰ ਹੋਣ ਤੋਂ ਪਹਿਲੇ ਦੀ ਸਟੇਜ 'ਚ ਹੀ ਮਰੀਜ਼ ਦਾ ਕੈਂਸਰ ਡਾਇਗਨੋਸ ਕਰ ਲੈਂਦੇ ਔਰ ਉਹਨੂੰ ਟਰੀਟ ਕਰ ਦਿੰਦੇ ਹਾਂ, ਜਿਸ ਕਰਕੇ ਮਰੀਜ਼ ਆਪਣੀ ਨੋਰਮਲ ਜ਼ਿੰਦਗੀ ਜੀ ਪਾਉਂਦਾ ਹੈ। ਇੱਕ ਨੋਰਮਲ ਬੰਦੇ ਜਿਵੇਂ ਅੱਜ ਕੈਂਸਰ ਦਾ ਪੇਸ਼ੈਂਟ ਵੀ ਆਪਣੀ ਨੋਰਮਲ ਜ਼ਿੰਦਗੀ ਜੀ ਪਾਉਂਦਾ ਹੈ। ਅਗਰ ਅਸੀਂ ਕਹੀਏ ਸਕਰੀਨਿੰਗ ਤਾਂ ਯਾਨੀ ਆਪਣੇ ਮੋਸਟ ਕਾਮਨ ਕੈਂਸਰ ਅਗਰ ਆਪਾਂ ਕਹੀਏ, ਜਿਵੇਂ ਬ੍ਰੈਸਟ ਕੈਂਸਰ ਫੀਮੇਲਸ 'ਚ ਹੈ ਜਾਂ ਗਾਇਨੀ 'ਚ ਹੋ ਗਿਆ, ਓਵਰੀ ਕੈਂਸਰ ਹੋ ਗਿਆ, ਐਨ ਐਚ ਅੱਜ ਕੱਲ੍ਹ ਔਰ ਸਰਵਾਈਕਲ ਕੈਂਸਰ ਹੋ ਗਿਆ। ਐਨ ਐਚ ਅਸੀਂ ਕੁਝ ਸਕਰੀਨਿੰਗ ਪ੍ਰੋਗਰਾਮ ਚੱਲਦੇ ਹਾਂ, ਸਰਕਾਰ ਦੀ ਵੱਲੋਂ ਵੀ ਚੱਲਦੇ ਹਾਂ ਔਰ ਵੈਸੇ ਵੀ ਪਬਲਿਕ ਅਵੇਅਰਨੈਸ ਵਿੱਚ ਅਸੀਂ ਵੀ ਆਪਣੇ ਕੈਂਪ ਲਗਾ ਕੇ ਮਰੀਜ਼ ਨੂੰ ਅਵੇਅਰ ਕਰਦੇ ਹਾਂ। ਜਿਵੇਂ ਬ੍ਰੈਸਟ ਕੈਂਸਰ ਵਿੱਚ ਅਸੀਂ ਕਹਿੰਦੇ ਹਾਂ ਕਿ ਯੂਜੂਅਲੀ ਅਗਰ ਕਿਸੇ ਦੀ ਕੋਈ ਫੈਮਿਲੀ ਹਿਸਟਰੀ ਨਹੀਂ ਹੈ ਬ੍ਰੈਸਟ ਕੈਂਸਰ ਦੀ, ਤਾਂ ਸਾਡੀ ਤਰਫੋਂ ਐਡਵਾਈਸ ਦਿੱਤੀ ਜਾਂਦੀ ਹੈ ਕਿ ਚਾਲੀ ਸਾਲ ਦੀ ਉਮਰ ਤੋਂ ਬਾਅਦ ਹਰ ਸਾਲ ਇੱਕ ਮੈਮੋਗ੍ਰਾਫੀ ਕਰਾਓ, ਠੀਕ ਹੈ, ਤਾਂ ਕਿ ਉਹ ਮਰੀਜ਼ ਆਪਣੀ ਯਾਨੀ ਬਿਮਾਰੀ ਦੇ ਆਉਣ ਦੀ ਪਹਿਲੀ ਸਟੇਜ ਤੋਂ ਹੀ ਪਹਿਲੇ ਜਲਦੀ ਡਾਇਗਨੋਸ ਹੋ ਜਾਏ ਔਰ ਉਹਦਾ ਇਲਾਜ ਹੋ ਜਾਏ। ਜੋ ਮਰੀਜ਼ ਆਪਣੀ ਬਿਮਾਰੀ ਡਾਇਗਨੋਸ ਹੋਣ ਤੋਂ ਪਹਿਲੇ ਹੀ ਜਲਦੀ ਡਾਇਗਨੋਸ ਹੋ ਜਾਂਦਾ ਤਾਂ ਉਹਦੀ ਨੋਰਮਲ ਲਾਈਫ ਹੁੰਦੀ। ਸੈਕਿੰਡ, ਜਿਵੇਂ ਸਰਵਾਈਕਲ ਕੈਂਸਰ ਦਾ ਚੱਲ ਰਿਹਾ ਅੱਜ ਕੱਲ੍ਹ, ਇਹਦੇ 'ਚ ਅਸੀਂ ਸਰਵਾਈਕਲ ਕੈਂਸਰ ਵਿੱਚ ਐਡਵਾਈਸ ਕਰਦੇ ਹਾਂ ਕਿ ਟਵੰਟੀ ਟੂ ਤੋਂ ਬਾਅਦ ਵਿੱਚ ਮਰੀਜ਼ ਨੂੰ ਇੱਕ ਪੈਪ ਸਮੀਅਰ ਟੈਸਟ ਹੁੰਦਾ ਹੈ, ਜਿਹਦੇ ਵਾਸਤੇ ਐਡਵਾਈਸ ਕੀਤਾ ਜਾਂਦਾ ਹੈ ਕਿ ਹਰ ਇੱਕ ਦੋ ਸਾਲ 'ਚ ਆ ਕਰਕੇ ਉਹ ਪੈਪ ਸਮੀਅਰ ਟੈਸਟ ਕਰਾਏ, ਜੋ ਕਿ ਇੱਕ ਨੋਰਮਲ ਟੈਸਟ ਹੈ, ਓ ਪੀ ਡੀ 'ਚ ਹੋ ਜਾਂਦਾ ਹੈ, ਤਾਂ ਉਹ ਸਾਨੂੰ ਅਰਲੀ ਸਟੇਜ 'ਚ ਪਤਾ ਲੱਗ ਜਾਂਦਾ ਹੈ। ਅਗਰ ਮਰੀਜ਼ ਬਾਈ ਤੋਂ ਲੈ ਕੇ ਤੀਹ ਬੱਤੀ ਸਾਲ ਦੀ ਉਮਰ ਤੱਕ ਅਗਰ ਉਹਦੇ ਯਾਨੀ ਕੈਂਸਰ ਦਾ ਕੁਛ ਵੀ ਨਹੀਂ ਕਣ ਆਉਂਦਾ, ਤਾਂ ਉਹ ਅਸੀਂ ਜੋ ਪਹਿਲੇ ਇੱਕ ਸਾਲ 'ਤੇ ਕਰ ਰਹੇ ਸੀ, ਉਹਨੂੰ ਦੋ ਤੋਂ ਤਿੰਨ ਸਾਲ 'ਤੇ ਕਰ ਦਿੰਦੇ, ਤਾਂ ਕਿ ਅਸੀਂ ਮਰੀਜ਼ ਨੂੰ ਜਲਦੀ ਤੋਂ ਜਲਦੀ ਡਿਟੈਕਟ ਕਰ ਪਾਏ।
ਡਾਕਟਰ ਸਾਹਿਬ, ਤੁਸੀਂ ਦੱਸੋ ਵੀ ਅ, ਜਿਵੇਂ ਜਾਨਲੇਵਾ ਬਿਮਾਰੀ ਇਹਨੂੰ ਕਹਿੰਦੇ ਆ, ਅ, ਕਿਹੜੀ ਸਟੇਜ ਤੇ ਆ ਕੇ ਐਂ ਹੁੰਦਾ ਕਿ ਵੀ ਹੁਣ ਤਾਂ ਬਹੁਤ ਲੇਟ ਹੋ ਗਿਆ ਪੇਸ਼ੈਂਟ, ਕਿਹੜੀ ਸਟੇਜ ਤੱਕ ਕਿਉਰੇਬਲ ਹੁੰਦੀ ਹੈ, ਜਾਨ ਬਚਾਈ ਜਾ ਸਕਦੀ?
ਦੇਖੋ, ਅਰਲੀ ਡਿਟੈਕਸ਼ਨ ਮਤਲਬ ਸਟੇਜ ਵਨ, ਸਟੇਜ ਟੂ ਦੇ ਵਿੱਚ ਕੈਂਸਰ ਦਾ ਸੌ ਪ੍ਰਤੀਸ਼ਤ ਇਲਾਜ ਹੋ ਜਾਂਦਾ ਹੈ। ਕੈਂਸਰ ਦਾ ਮਰੀਜ਼ ਇੱਕ ਨਾਰਮਲ ਮਰੀਜ਼ ਵਾਂਗੂ ਜ਼ਿੰਦਗੀ ਜੀਂਦਾ ਹੈ। ਲੇਕਿਨ ਸਟੇਜ ਥ੍ਰੀ 'ਤੇ ਵੀ ਕੁਛ ਨਾ ਕੁਛ ਕੀਤਾ ਜਾ ਸਕਦਾ ਹੈ, ਕਾਫੀ ਵਧੀਆ ਜ਼ਿੰਦਗੀ ਬਣ ਸਕਦੀ ਹੈ। But stage four last stage ਹੁੰਦੀ ਹੈ ਕੈਂਸਰ ਦੀ ਨਾਈਨਟੀ ਪਰਸੈਂਟ ਕੇਸਿਸ ਦੇ ਵਿੱਚ, ਅਤੇ ਉਹਦੇ ਵਿੱਚ ਮਤਲਬ ਜ਼ਿਆਦਾ ਕੁਛ ਨਹੀਂ ਕੀਤਾ ਜਾ ਸਕਦਾ, ਬਸ ਪੇਸ਼ੈਂਟ ਦੀ ਮਤਲਬ ਜ਼ਿੰਦਗੀ ਨੂੰ ਹੀ ਵਧਾਇਆ ਜਾ ਸਕਦਾ ਹੈ। ਪਰ ਅੱਜ ਕੱਲ੍ਹ ਨਵੀਆਂ ਨਵੀਆਂ ਦਵਾਈਆਂ ਅਵੇਲੇਬਲ ਨੇ, ਇਮਿਊਨੋਥੈਰੇਪੀ, ਟਾਰਗੇਟਡ ਥੈਰੇਪੀ, ਉਹਨਾਂ ਨਾਲ ਪੇਸ਼ੈਂਟ ਦਾ ਕਾਫੀ ਮਤਲਬ ਪ੍ਰੋਗਨੋਸਿਸ ਅਤੇ ਮਤਲਬ ਡਿਜ਼ੀਜ਼ ਦਾ ਆਊਟਕਮ ਵਧੀਆ ਕੀਤਾ ਜਾ ਸਕਦਾ ਹੈ।
ਅੱਛਾ, ਹੋਰ ਕੀ ਕੀ ਨਵਾਂ ਐਡਵਾਂਸਮੈਂਟ ਦੇ ਆਪਾਂ ਗੱਲ ਕਰੀਏ, ਕੀ ਕੁਝ ਹੋਇਆ ਜਿਹੜਾ ਬਿਲਕੁਲ ਪੋਸੀਬਲ ਨਹੀਂ ਸੀ ਇੰਡੀਆ ਦੇ ਵਿੱਚ, ਹੁਣ ਉਹ ਆਪਾਂ ਕਹਿ ਲਈਏ ਕਿ ਜਿਹੜੀ ਪਹਿਲਾਂ ਬਾਹਰ ਹੀ ਇਲਾਜ ਹੁੰਦੇ ਸੀਗੇ, ਉਹ ਇੰਡੀਆ ਦੇ ਵਿੱਚ ਵੀ ਬੜੇ ਕਾਮਨ ਹੋ ਚੁੱਕੇ ਨੇ?
ਅੱਜ ਦੀ ਡੇਟ 'ਚ ਇਹੋ ਜਿਹਾ ਕੁਝ ਨਹੀਂ ਹੈ। ਜੋ ਚੀਜ਼ਾਂ ਮੈਡੀਸਨ ਸਾਰੀਆਂ ਬਾਹਰ ਅਵੇਲੇਬਲ ਨੇ, ਸਾਰੀਆਂ ਹਿੰਦੁਸਤਾਨ ਦੇ ਵਿੱਚ ਅਵੇਲੇਬਲ ਨੇ। ਜਿਵੇਂ ਕਿ ਨਵੀਆਂ ਮੈਡੀਸਨ ਨੇ ਟਾਰਗੇਟਡ ਥੈਰੇਪੀ, ਜਿਹੜੀਆਂ ਸਿਰਫ ਕੈਂਸਰ ਸੈੱਲ ਨੂੰ ਹੀ ਇਫੈਕਟ ਕਰਦੀਆਂ ਹਨ, ਨਾਰਮਲ ਸੈੱਲ ਨੂੰ ਨਹੀਂ ਇਫੈਕਟ ਕਰਦੀਆਂ। ਇਮਿਊਨੋਥੈਰੇਪੀ, ਜਿਹੜੀਆਂ ਕਿ ਸਰੀਰ 'ਚ ਟੀ ਸੈੱਲ ਹੁੰਦੇ ਨੇ, ਉਹਨਾਂ ਦੇ ਰਿਸਪੌਂਸ ਨੂੰ ਮੋਡੀਫਾਈ ਕਰਦੀਆਂ ਨੇ ਤਾਂ ਜੋ ਸਰੀਰ ਦੇ ਅੰਦਰ ਕੈਂਸਰ ਨੂੰ ਲੜਨ ਦੀ ਸ਼ਮਤਾ ਨੂੰ ਵਧਾਇਆ ਜਾ ਸਕੇ। ਅਤੇ ਹਾਰਮੋਨਲ ਥੈਰੇਪੀ, ਜਿਹੜੇ ਸਰੀਰ 'ਚ ਹਾਰਮੋਨਲ ਹਾਰਮੋਨਸ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਆਲਟਰ ਕਰ ਦਿੰਦੇ ਨੇ ਤਾਂ ਜੋ ਕੈਂਸਰ ਦਾ ਖਤਰਾ ਘੱਟ ਸਕੇ। ਤਾਂ ਵੈਕਸੀਨੇਸ਼ਨ ਆ ਗਈ ਹੈ ਕੈਂਸਰ ਅਗੇਂਸਟ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮਤਲਬ ਕਿ ਕੈਂਸਰ ਦੇ ਅਗੇਂਸਟ ਰੀਸੈਂਟ ਪਹਿਲਾਂ ਇੰਡੀਆ 'ਚ ਅਵੇਲੇਬਲ ਨਹੀਂ ਸੀ। ਅੱਜ ਦੀ ਡੇਟ 'ਚ ਸਾਰੇ ਤਰ੍ਹਾਂ ਦੇ ਟਰੀਟਮੈਂਟ ਇੰਡੀਆ ਦੇ ਵਿੱਚ ਅਵੇਲੇਬਲ ਨੇ।
ਅ, ਤੇ ਡਾਕਟਰ ਸਾਹਿਬ, ਅ, ਜੇ ਆਪਾਂ ਗੱਲ ਕਰੀਏ, ਕਿਉਂਕਿ ਬੱਚਿਆਂ ਦੇ ਵਿੱਚ ਚਾਈਲਡ ਕੈਂਸਰ ਬਾਰੇ ਵੀ ਆਪਾਂ ਅਕਸਰ ਸੁਣਦੇ ਰਹਿੰਦੇ ਹਾਂ, ਉਹਦੇ ਵਿੱਚ ਕੀ ਸਟੱਡੀ ਕਹਿੰਦੀ ਹੈ, ਕਿੰਨਾ ਕੁ ਕਾਮਨ ਹੈ ਤੇ ਕਾਰਨ ਕੀ ਹੁੰਦਾ ਜੀ? ਜੀ ਤੁਸੀਂ ਦੱਸੋ।
ਦੇਖੋ, ਬੱਚਿਆਂ ਦੇ ਵਿੱਚ ਮੇਨ ਕਾਰਨ ਹੈ ਮਤਲਬ ਕਿ ਹਰ ਤਰ੍ਹਾਂ ਦਾ, ਜਿਵੇਂ ਕਿ ਇਨਵਾਇਰਮੈਂਟਲ ਰੀਜ਼ਨ ਹੋ ਗਏ ਕੁਛ, ਕਿ ਬੱਚਾ ਕਿਹੋ ਜਿਹੀ ਸਰਾਊਂਡਿੰਗ ਦੇ ਵਿੱਚ ਰਹਿ ਰਿਹਾ ਹੈ, ਉਹਨੂੰ ਕਿਹੋ ਜਿਹੇ ਪਾਣੀ ਦਾ ਐਕਸਪੋਜ਼ਰ ਹੋ ਰਿਹਾ ਹੈ, ਜਾਂ ਫਿਰ ਉਹਨਾਂ ਦਾ ਖਾਣ ਪਾਨ ਕੀ ਹੈ। ਅਡਲਟਰੇਸ਼ਨ ਵੱਧਦੀ ਜਾ ਰਹੀ ਹੈ, ਜੋ ਕਿ ਇੱਕ ਬਹੁਤ ਵੱਡਾ ਕਾਰਨ ਹੈ ਬੱਚਿਆਂ ਦੇ ਵਿੱਚ ਕੈਂਸਰ ਹੋਣ ਦਾ। ਬ ਬੱਚਿਆਂ ਦੇ ਵਿੱਚ ਮੇਨਲੀ ਬਲੱਡ ਕੈਂਸਰਸ ਮੇਨਲੀ ਪਾਏ ਜਾਂਦੇ ਹਨ, ਜਿਨ੍ਹਾਂ ਦੇ ਮਤਲਬ ਕਿ ਜਾਂ ਤਾਂ ਕੋਈ ਫੈਮਿਲੀ ਦੇ ਵਿੱਚ ਰਨ ਕਰ ਰਿਹਾ ਤਾਂ ਕਿਸੇ ਤਰ੍ਹਾਂ ਦੀ ਜੈਨੇਟਿਕ ਜਾਂ ਫਿਰ ਕ੍ਰੋਮੋਸੋਮਲ ਅਬਨੋਰਮੈਲਿਟੀਜ਼ ਨੇ, ਉਹ ਪਾਈਆਂ ਜਾਂਦੀਆਂ ਨੇ, ਤਾਂ ਜੋ ਬੱਚੇ ਦੇ ਵਿੱਚ ਬਹੁਤ ਤਰ੍ਹਾਂ ਦੇ ਮਤਲਬ ਕੈਂਸਰ ਪਾਏ ਜਾਂਦੇ ਨੇ।
ਠੀਕ ਹੈ। ਅ, ਡਾਕਟਰ ਸਾਹਿਬ, ਹੋਰ ਅ, ਲੋਕਾਂ ਨੂੰ ਆਪਾਂ ਕ- ਵੀ ਅਵੇਅਰ ਕਰਨਾ ਹੁੰਦਾ ਸਪੈਸ਼ਲੀ ਇਸ ਅ, ਦਿਨ ਦੇ ਜ਼ਰੀਏ, ਤਾਂ ਕੀ ਆਮ ਜਿਵੇਂ ਪਿੰਡਾਂ ਦੀ ਆਪਾਂ ਗੱਲ ਕਰੀਏ, ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਜਿਨ੍ਹਾਂ 'ਚ ਅਵੇਅਰਨੈਸ ਉਸ ਤਰ੍ਹਾਂ ਦੇ ਨਾਲ ਉਨੀ ਵਾਈਡਲੀ ਨਹੀਂ ਪਹੁੰਚ ਪਾਉਂਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੀ ਕੀ ਚੀਜ਼ਾਂ ਜਿਹੜੀਆਂ ਬੇਸਿਕਸ ਨੇ ਕੈਂਸਰ ਬਾਰੇ ਉਹਨਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ?
ਬੇਸਿਕਲੀ ਅੱਜ ਵੀ ਲੋਕਾਂ ਨੂੰ ਬਹੁਤ ਕਮ ਅਵੇਅਰਨੈਸ ਹੈ ਕਿ ਕੁਝ ਚੀਜ਼ਾਂ ਹੈ ਜੋ ਆਪਾਂ ਸਟੋਪ ਕਰਕੇ ਆਪਣੀ ਡਿਜੀਜ਼ ਨੂੰ ਪ੍ਰੀਵੈਂਟ ਕਰ ਸਕਦੇ ਹਾਂ। ਆਪਣੇ ਮੋਸਟ ਕਾਮਨ ਕੈਂਸਰ ਹੁੰਦੇ ਹੈ head and neck cancer, breast cancer, ovarian cancer, cervical cancer. ਜਿਵੇਂ ਹੈਡ ਐਂਡ ਨੈਕ ਕੈਂਸਰ ਹੈ ਤਾਂ ਇਹਦਾ ਮੋਸਟ ਕਾਮਨ ਕਾਰਨ ਜੋ ਆਪਾਂ ਕਹੀਏ ਸੱਤਰ ਅੱਸੀ ਪਰਸੈਂਟ ਜੋ ਕਾਰਨ ਹੈ, ਉਹ ਹੈਗਾ ਟੋਬੈਕੋ ਔਰ ਐਲਕੋਹਲ। ਤੇ ਅਗਰ ਆਪਣੀ ਸਾਰਿਆਂ ਨੂੰ ਅਵੇਅਰ ਕੀਤਾ ਜਾਏ ਕਿ ਉਹ ਟੋਬੈਕੋ ਛੋੜੋ, ਇੱਕ ਟੋਬੈਕੋ ਸਿੰਪਲ ਇੱਕ ਅਕੇਲਾ ਟੋਬੈਕੋ ਲੈਣ ਨਾਲ ਚਾਰ ਗੁਣਾ ਆਪਣੀ ਰਿਸਕ ਵੱਧ ਜਾਂਦੀ ਹੈ ਕੈਂਸਰ ਦੀ।
ਠੀਕ ਹੈ।
ਔਰ ਅਗਰ ਆਪਾਂ ਉਹਦੇ ਨਾਲ ਨਾਲ ਐਲਕੋਹਲ ਲੈ ਰਹੇ ਹਾਂ ਤਾਂ ਇਹ ਚਾਰ ਪਲੱਸ ਚਾਰ ਨਹੀਂ, ਇਹ ਚਾਰ ਚੌਕ ਸੋਲਾਂ, ਸੋਲਾਂ ਗੁਣਾ ਰਿਸਕ ਵੱਧ ਜਾਂਦੀ ਹੈ। ਤਾਂ ਅਸੀਂ ਕਹਿਣਾ ਚਾਹਾਂਗੇ ਕਿ ਨਸ਼ੇ ਨੂੰ ਛੋੜੋ। ਇਹ ਸਿਰਫ ਤੁਹਾਡੇ ਯਾਨੀ ਸਰੀਰ ਦੇ ਲਈ ਹੀ ਅੱਛਾ ਨਹੀਂ, ਤੁਹਾਡੇ ਪਰਿਵਾਰ ਦੇ ਲਈ ਵੀ ਅੱਛਾ ਹੈ, ਕਿਉਂਕਿ ਇੱਕ ਮਰੀਜ਼ ਜਿਹਨੂੰ ਕੈਂਸਰ ਹੋ ਜਾਂਦਾ, ਉਹਦਾ ਪੂਰਾ ਪਰਿਵਾਰ ਹੀ ਉਹਦੇ ਪਿੱਛੇ ਰੁਲ ਜਾਂਦਾ ਹੈ। ਠੀਕ ਹੈ। ਸੈਕਿੰਡ ਜਿਵੇਂ breast cancer, breast cancer usually ਜਾਂ ਓਵੇਰੀਅਨ ਕੈਂਸਰ ਹੋਇਆ, ਯੂਟਰਾਈਨ ਕੈਂਸਰ ਹੋਇਆ, ਇਹੋ ਸਾਰੇ ਹਾਰਮੋਨਲ ਰਿਲੇਟਡ ਹੁੰਦੇ ਹੈ। ਇਹਦਾ ਯੂਜੂਅਲੀ ਕਾਰਨ ਕੀ ਹੈ ਕਿ ਅੱਜ ਕੱਲ੍ਹ ਮੈਰਿਜ ਲੇਟ ਹੋ ਰਹੀ ਹੈ, ਠੀਕ ਹੈ, ਬੱਚੇ ਵੀ ਲੇਟ ਪੈਦਾ ਹੋ ਰਹੇ ਹੈ ਔਰ ਬ੍ਰੈਸਟ ਫੀਡਿੰਗ ਕਾਫੀ ਕਮ ਹੋ ਰਹੀ ਹੈ ਅੱਜ ਕੱਲ੍ਹ, ਜਿਸ ਕਰਕੇ ਕਿ ਸਾਡੇ ਬ੍ਰੈਸਟ ਕੈਂਸਰ ਔਰ ਯੂਟਰਾਈਨ ਕੈਂਸਰ ਦੀ ਰਿਸਕ ਵੱਧਦੀ ਜਾ ਰਹੀ ਹੈ। ਤਾਂ ਇਹੋ ਚੀਜ਼ਾਂ ਇਹੋ ਜਿਹੀਆਂ ਹੈ ਕਿ ਜੋ ਅਸੀਂ ਮੋਡੀਫਾਈ ਕਰ ਸਕਦੇ ਹਾਂ, ਜੋ ਕਿ ਆਪਣੇ ਹੱਥ 'ਚ ਹੈ। ਔਰ ਥਰਡ ਹੈ ਪ੍ਰੀਵੈਂਟੇਬਲ, ਜਿਵੇਂ ਸਰਵਾਈਕਲ ਕੈਂਸਰ ਤੋਂ ਮੈਂ ਗੱਲ ਕਰ ਰਿਹਾ। ਹੁਣੇ ਸਰਕਾਰ ਨੇ ਵੀ ਪ੍ਰੋਗਰਾਮ ਚਲਾ ਰੱਖਿਆ ਹੈ ਐਚ ਪੀ ਵੀ ਵੈਕਸੀਨ। ਆਪਣੀ ਸਭੀ ਬੱਚਿਆਂ ਨੂੰ ਨੌ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ ਵਿੱਚ ਐਚ ਪੀ ਵੀ ਵੈਕਸੀਨ ਕਰਵਾਉਣੀ ਚਾਹੀਦੀ ਹੈ, ਜੋ ਕਿ ਸਰਵਾਈਕਲ ਕੈਂਸਰ ਯਾਨੀ ਯੂਟਰਸ ਦੇ ਕੈਂਸਰ ਤੋਂ, ਯੂਟਰਸ ਦੇ ਮੂੰਹ ਦੇ ਕੈਂਸਰ ਤੋਂ ਪ੍ਰੀਵੈਂਟ ਕਰਦੀ ਹੈ। ਨੌ ਤੋਂ ਪੰਦਰਾਂ ਸਾਲ ਦੀ ਏਜ ਵਿੱਚ ਅਗਰ ਅਸੀਂ ਦੋ ਇੰਜੈਕਸ਼ਨ ਵੈਕਸੀਨ ਦੇ ਲੱਗਦੇ ਹੈ, ਉਹ ਹਮਾਰੇ ਸਰਵਾਈਕਲ ਕੈਂਸਰ ਜਿਹੀ ਬਿਮਾਰੀ ਤੋਂ ਸਾਨੂੰ ਬਚਾ ਸਕਦੇ ਹੈ। ਔਰ ਈਵਨ ਪੰਦਰਾਂ ਸਾਲ ਤੋਂ ਬਾਅਦ ਵੀ ਅਗਰ ਮੰਨ ਲਓ ਆਪਾਂ ਨੂੰ ਪ- ਹੈ ਕਿ ਆਪਾਂ ਨੂੰ ਲਗਾਉਣਾ ਹੈ, ਤਾਂ ਪੰਦਰਾਂ ਤੋਂ ਪੱਚੀ ਸਾਲ ਦੀ ਉਮਰ ਵਿੱਚ ਅਸੀਂ ਅ, ਤਿੰਨ ਵਾਰੀ ਵੈਕਸੀਨ ਲਗਾ ਕਰਕੇ ਇਸ ਸਰਵਾਈਕਲ ਕੈਂਸਰ ਤੋਂ ਬਚ ਸਕਦੇ ਹਾਂ।
ਅ, ਡਾਕਟਰ ਸਾਹਿਬ, ਆਖਰੀ ਸਵਾਲ, ਅ, ਰੋਜ਼ ਦਾ ਜਿਹੜਾ ਲਾਈਫ ਸਟਾਈਲ ਆਪਣੇ ਅੱਜ ਕੱਲ੍ਹ ਜੋ ਲੋਕਾਂ ਦਾ ਹੋਇਆ ਹੋਇਆ, ਅ, ਚਾਹੇ ਉਹ ਡਾਈਟ ਹੋਵੇ ਜਾਂ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਆਉਂਦੀਆਂ ਨੇ, ਪੈਕਡ ਫੂਡ ਆਉਣ ਲੱਗ ਗਏ, ਅ, ਇਹ ਬੜੀਆਂ ਇਸ ਤੇ ਡਿਸਕਸ਼ਨਸ ਹੁੰਦੀਆਂ ਨੇ ਕਿ ਪੈਕਡ ਫੂਡ ਨਾ ਲਓ, ਉਹਦੇ ਨਾਲ ਆਹ ਹੋ ਸਕਦਾ, ਹੋ ਸਕਦਾ। ਤਾਂ ਉਹਦੇ ਬਾਰੇ ਅ, ਉਹ ਕਿੰਨਾ ਕੁ ਵੱਡਾ ਰੋਲ ਪਲੇ ਕਰਦੇ ਆ ਇਸ ਬਿਮਾਰੀ ਨੂੰ ਜਨਮ ਦੇਣ ਦੀ, ਜੇ ਆਪਾਂ ਗੱਲ ਕਰੀਏ?
ਡੈਫੀਨੇਟਲੀ ਸਾਡਾ ਜਿਹੜਾ ਖਾਣ ਪਾਣ ਹੈ, ਉਹ ਮੇਜਰ ਰੋਲ ਪਲੇ ਕਰਦਾ। ਜਿਵੇਂ ਪ੍ਰੋਸੈਸਡ ਫੂਡ ਹੁੰਦਾ, ਤੁਸੀਂ ਕਿਹਾ, ਠੀਕ ਹੈ, ਤਲਿਆ ਹੋਇਆ ਫੂਡ ਹੁੰਦਾ, ਸਮੋਕਡ ਫੂਡ ਹੁੰਦਾ, ਉਹਦੇ ਵਿੱਚ ਇੱਕ ਕੈਮੀਕਲ ਹੁੰਦਾ ਨਾਈਟ੍ਰੋਸਾਮੀਨ। ਜਿੰਨਾ ਨਾਈਟ੍ਰੋਸਾਮੀਨ ਜ਼ਿਆਦਾ ਹੋਏਗਾ, ਉਨਾ ਪੇਟ ਦੇ ਕੈਂਸਰ, ਸਟਮਕ ਕੈਂਸਰ ਜਾਂ ਫਿਰ ਜੀ ਆਈ ਕੈਂਸਰ ਜ਼ਿਆਦਾ ਹੋਣ ਦਾ ਰਿਸਕ ਵੱਧ ਜਾਂਦਾ ਹੈ, ਠੀਕ ਹੈ। ਅਤੇ ਬਾਕੀ ਜਿੰਨਾ ਕੀ ਹੈ, ਜਿੰਨਾ ਆਪਾਂ ਮਤਲਬ ਉਹ ਖਾਂਦੇ ਹਾਂ, ਪੀਜ਼ਾ ਬਰਗਰ ਖਾਂਦੇ ਹਾਂ ਜਾਂ ਫਿਰ ਮਤਲਬ ਕਿ ਜੰਕ ਫੂਡ ਜ਼ਿਆਦਾ ਖਾਂਦੇ ਹਾਂ, ਫਾਸਟ ਫੂਡ ਜ਼ਿਆਦਾ ਖਾਂਦੇ ਹਾਂ, ਉਹਦੇ ਨਾਲ ਵੀ ਕੈਂਸਰ ਦਾ ਰਿਸਕ ਵੱਧਦਾ ਹੈ, ਠੀਕ ਹੈ। ਅਤੇ ਬਾਕੀ ਜਿੰਨਾ ਆਪਾਂ ਅਡਲਟਰੇਸ਼ਨ ਵੱਲ ਵੱਧਦੀ ਜਾਏਗੀ, ਉਨਾ ਕੈਂਸਰ ਦਾ ਰਿਸਕ ਵੱਧਦਾ ਜਾਂਦਾ ਹੈ, ਠੀਕ ਹੈ। ਅਤੇ ਕੋਸ਼ਿਸ਼ ਸਾਨੂੰ ਇਹੀ ਕਰਨੀ ਚਾਹੀਦੀ ਹੈ ਕਿ ਅਸੀਂ ਘਰ ਦਾ ਬਣਿਆ ਹੋਇਆ ਖਾਣਾ ਖਾਈਏ ਅਤੇ ਸਾਫ਼ ਸੁਥਰਾ ਖਾਣਾ ਖਾਈਏ ਅਤੇ ਇੱਕ ਹੈਲਦੀ ਲਾਈਫ ਸਟਾਈਲ, ਐਟਲੀਸਟ ਹਰ ਬੰਦੇ ਨੂੰ ਅੱਧਾ ਘੰਟਾ ਡੇਲੀ ਮਤਲਬ ਕਸਰਤ ਜਾਂ ਫਿਰ ਆਪਣੇ ਬਾਰੇ ਟਾਈਮ ਸਪੈਂਡ ਕਰਨਾ ਚਾਹੀਦਾ ਹੈ, ਠੀਕ ਹੈ। ਅਤੇ ਯੋਗਾ ਵਗੈਰਾ ਸਾਨੂੰ ਕਰਨਾ ਚਾਹੀਦਾ ਹੈ ਤਾਂ ਜੋ ਇੱਕ ਹੈਲਦੀ ਲਾਈਫ ਸਟਾਈਲ ਜੀਆ ਜਾ ਸਕੇ, ਠੀਕ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਅ, ਸੋ ਅਸੀਂ ਗੱਲਬਾਤ ਕਰ ਰਹੇ ਸੀ ਦੋ ਅ, ਮਾਹਰ ਡਾਕਟਰਾਂ ਨਾਲ, ਕੈਂਸਰ ਦੇ ਵਿਸ਼ੇ ਤੇ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਕਿ ਕੀ ਕਾਰਨ ਹੁੰਦੇ ਨੇ ਤੇ ਕਿੰਨੇ ਤਰ੍ਹਾਂ ਦਾ ਹੁੰਦਾ ਕੈਂਸਰ ਤੇ ਉਸ ਤੋਂ ਬਾਅਦ ਕਿਵੇਂ ਪੇਸ਼ੈਂਟ ਨੂੰ ਜਿਹੜਾ ਟਰੀਟਮੈਂਟ ਦੇ ਅ, ਪੱਖੋਂ ਕੀ ਕੀ ਅੱਜ ਕੱਲ੍ਹ ਆਪਸ਼ਨਸ ਨੇ, ਕਿਵੇਂ ਕਿਵੇਂ ਇਸ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਤੇ ਡੇਲੀ ਲਾਈਫ ਸਟਾਈਲ ਦੀ ਆਪਾਂ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ, ਚਾਹੇ ਉਹ ਖਾਣ ਪਾਨ ਨੂੰ ਲੈ ਕੇ ਹੋਵੇ, ਚਾਹੇ ਅ, ਤੁਹਾਡੀ ਰੋਜ਼ ਦੀ ਫਿਜ਼ੀਕਲ ਐਕਟੀਵਿਟੀ ਉਸ ਨੂੰ ਲੈ ਕੇ ਹੋਵੇ, ਅ, ਕੀ ਕੀ ਧਿਆਨ ਰੱਖਣਾ ਜ਼ਰੂਰੀ ਹੈ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.